ਪਾਪੀ ਰੂਹ, ਪਾਪੀ ਬੰਦਾ, ਜਿਹੜੇ ਉਹ ਘਣ ਮਾਰ ਰਿਹਾ ਸੀ ਬਾਬਾ ਸਾਹਿਬ ਦੇ, ਉਹ ਕੱਲਾ ਕੱਲਾ ਕਾਲਜੇ ਤੇ ਇੱਥੇ ਵੱਜ ਰਿਹਾ ਸੀ। ਕਿੱਥੋਂ ਆਈ ਐਡੀ ਵੱਡੀ ਬਾਈ ਪੌੜੀ? ਕਿਵੇਂ ਉਹਨੇ ਸੰਵਿਧਾਨ ਨੂੰ ਅੱਗ ਲਾਤੀ? ਕਿੱਥੋਂ ਘਣ ਆ ਗਿਆ? ਉਹਦੇ ਮਗਰ ਬਾਈ ਜੀ ਬਹੁਤ ਵੱਡੇ ਹੱਥ ਨੇ।
ਵਿਜੇ ਸਾਂਪਲਾ ਟਵੀਟ ਕਰਦੇ ਆ ਇਸ ਮਸਲੇ ਤੇ, ਉਹ ਟਵੀਟ ਤੇ ਬੜੀ ਚਰਚਾ ਛਿੜਦੀ ਹੈ, ਬਾਅਦ ਚੋਂ ਟਵੀਟ ਡਿਲੀਟ ਵੀ ਕਰ ਦਿੰਦੇ ਆ, ਐਡਿਟ ਵੀ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਐਸਜੀਪੀਸੀ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਵਾਬ ਦੇਵੇ। ਇੱਕ ਖਾਸ ਧਰਮ ਨੂੰ ਟਾਰਗੇਟ ਕੀਤਾ ਜਾਣਾ, ਕੀ ਲੱਗਦਾ ਇਹਦੇ ਪਿੱਛੇ ਕੋਈ ਚਾਲ ਹੈ?
ਮਾੜੀ ਮਾਨਸਿਕਤਾ ਦੇ ਬੰਦਿਆਂ ਨੇ ਯਾਰ ਸਾਨੂੰ ਦੂਰ ਕਰਤਾ। ਬਾਬਾ ਸਾਹਿਬ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਡਿਊਲ ਕਾਸਟ ਸਮਾਜ ਨੂੰ, ਉਸ ਸਮੇਂ ਮਾਸਟਰ ਤਾਰਾ ਸਿੰਘ ਸੀ, ਅੰਮ੍ਰਿਤ ਛਕਾਉਣ ਦਰਬਾਰ ਸਾਹਿਬ ਆਏ ਸੀ ਆਪ। ਇਹ ਇਹਨਾਂ ਦੀ ਮਾਨਸਿਕਤਾ, ਇਹ ਇਹ ਦੋ ਭਾਈਚਾਰਿਆਂ ਨੂੰ ਲੜਾਉਣਾ ਚਾਹੁੰਦੀਆਂ। ਇਹਦੇ ਵਿੱਚ ਗੁਰੂਆਂ ਨੇ ਗੁਰੂਆਂ ਦੀ ਵਿਚਾਰਧਾਰਾ ਲੈ ਕੇ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਚੱਲੇ ਹੋਏ ਸੀ। ਜਿਹੜਾ ਅਮਿਤ ਸ਼ਾਹ ਕੱਲ੍ਹ ਪਰਸੋਂ ਬੋਲੀ ਜਾਂਦਾ ਸੀ ਨਾ ਬਈ ਅੰਬੇਡਕਰ ਅੰਬੇਡਕਰ ਕਹਿ ਰਹੇ ਹੋ, ਮੈਂ ਕਹਿਣਾ ਬਾਬਾ ਸਾਹਿਬ ਕੋਲੇ ਇੰਨੇ ਪੜ੍ਹੇ ਤੇ ਇੰਨੀਆਂ ਡਿਗਰੀਆਂ ਸੀ, ਅਮਿਤ ਸ਼ਾਹ ਉਹਦੇ ਗਿੱਟਿਆਂ ਦੇ ਬਰਾਬਰ ਵੀ ਨਹੀਂ ਪੜ੍ਹਿਆ ਹੋਣਾ। ਕਾਂਗਰਸ, ਬੀਜੇਪੀ ਇੱਕੋ ਹੀ ਨੀਤੀ ਆ। ਇੱਕ ਹੁਣ ਤੀਜੇ ਆ ਜਿਹੜੇ ਫੋਟੋ ਹੀ ਬਾਬਾ ਸਾਹਿਬ ਦੀ ਮਗਰ ਲਾ ਕੇ, ਇਹ ਬਾਬਾ ਸਾਹਿਬ ਦੀ ਫੋਟੋ ਥੱਲੇ ਬੈਠ ਕੇ ਇਹ ਉਹੀ ਮੈਂ ਕਹੂੰਗਾ ਕੋਹੜ ਕਿਰਲੀ ਵਾਲੇ ਕੰਮ ਕਰ ਰਹੇ ਨੇ। ਮਤਲਬ ਕਿ ਜਿਨ੍ਹਾਂ ਨੂੰ ਇਹ ਕਹਿ ਦਿੰਦੇ ਨੇ ਵਿਹੜੇ ਵਾਲੇ, ਵਿਹੜੇ ਵਾਲੇ ਕਹਿ ਕੇ ਵੀ ਇੱਕ ਤਰ੍ਹਾਂ ਦਾ ਜ਼ਲੀਲ ਕਰਦੇ ਨੇ, ਤੇ ਉਹਨਾਂ ਦੇ ਵਿਹੜੇ ਤਾਂ ਜਾ ਕੇ ਦੇਖ ਲਓ, ਉਹਨਾਂ ਕੋਲ ਤਾਂ ਵਿਹੜੇ ਹੀ ਹੈ ਨਹੀਂ। ਮੈਨੂੰ ਇੱਕ ਵੀ ਯਾਰ ਪੰਜਾਬ ਦਾ ਮੁੱਖ ਮੰਤਰੀ ਉਂਗਲ ਖੜੀ ਕਰਕੇ ਇੱਕ ਇੱਕ ਦੱਸ ਦੇ ਵੀ ਮੈਂ ਗਰੀਬ ਕਿਰਤੀ ਲੋਕਾਂ ਨਾਲ ਆ ਨਿਭਿਆ। ਬਾਈ ਜੀ ਕੇਜਰੀਵਾਲ ਛਾਤੀ ਤੇ ਹੱਥ ਹੱਥ ਮਾਰ ਮਾਰ ਕਹਿੰਦਾ ਸੀ ਜੇ ਪੰਜਾਬ 'ਚ ਸੱਤਾ ਆ ਗਈ ਤਾਂ ਮੈਂ ਸ਼ਡਿਊਲ ਕਾਸਟ ਨੂੰ ਉਪ ਮੁੱਖ ਮੰਤਰੀ ਬਣਾਉਂਗਾ, ਮੈਂ ਇਹਨਾਂ ਨੂੰ ਸਨਮਾਨ ਦੇਵਾਂਗਾ। ਤੇ ਹੁਣ ਤਿੰਨ ਸਾਲ ਹੋ ਗਏ, ਹੁਣ ਸ਼ਡਿਊਲ ਕਾਸਟਾਂ ਨੂੰ ਭੁੱਲ ਗਏ ਇਹ। ਐਸਸੀ ਕਮਿਸ਼ਨ ਵੀ ਅੱਪਰ ਕਾਸਟ ਚੋਂ ਲਾਇਆ, ਉਹਦੇ ਨਾਲ ਤਿੰਨ ਮੈਂਬਰ, ਪੰਜ ਹੁੰਦੇ ਨੇ, ਤਿੰਨ ਮੈਂਬਰ ਵੀ ਅੱਪਰ ਕਾਸਟ ਚੋਂ ਲਾਏ ਨੇ। ਸ਼ਡਿਊਲ ਕਾਸਟ ਸਮਾਜ ਨਾਲ ਹਰ ਹਰ ਟਾਈਮ ਹਰ ਸਮੇਂ ਇਹ ਮਨੂਵਾਦੀਆਂ ਦੀ ਪਾਰਟੀ ਧੋਖਾ ਕਰ ਰਹੀ ਹੈ। ਫੋਟੋ ਬਾਬਾ ਸਾਹਿਬ ਦੀ ਲਾ ਰਹੇ। ਬਾਬਾ ਸਾਹਿਬ ਨੂੰ ਕਾਨੂੰਨ ਮੰਤਰੀ ਤੋਂ ਅਸਤੀਫਾ ਇਹ ਲੋਕਾਂ ਦੇ ਕਰਕੇ ਹੀ ਦੇਣਾ ਪਿਆ। ਬਾਬਾ ਸਾਹਿਬ ਨੂੰ ਕਾਂਗਰਸ ਪਾਰਟੀ ਨੇ ਉੱਨੀ ਸੌ ਛਪੰਜਾ ਦੇ ਵਿੱਚ ਬਾਬਾ ਸਾਹਿਬ ਸਾਡੇ ਕੋਲੋਂ ਚਲੇ ਗਏ, ਉੱਨੀ ਸੌ ਉਨਾਨਵੇਂ ਤੱਕ ਯਾਰ ਭਾਰਤ ਰਤਨ ਨਹੀਂ ਦਿੱਤਾ।
ਕੱਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨਾਲ ਜੋ ਬੇਅਦਬੀ ਹੋਈ ਹੈ, ਉਹਦੇ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਮਾਹੌਲ ਭਖਿਆ ਹੋਇਆ ਹੈ। ਜਿਹੜਾ ਜਿਨ੍ਹਾਂ ਜਿਹੜੇ ਲੋਕ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਆਪਣਾ ਰਹਿਬਰ ਮੰਨਦੇ ਆ, ਜਿਹੜੇ ਲੋਕ ਉਹਨਾਂ ਦੀਆਂ ਕੁਰਬਾਨੀਆਂ ਨੂੰ ਸਮਝਦੇ ਆ, ਉਹਨਾਂ ਦੇ ਮਨਾਂ ਤੇ ਬਹੁਤ ਵੱਡੀ ਠੇਸ ਪਹੁੰਚੀ ਹੈ। ਸਮੁੱਚੇ ਜੇ ਗੱਲ ਕਰਨਾ ਹੋਵੇ ਦੇਸ਼ ਵਾਸੀ ਜਿਹੜੇ ਸੰਵਿਧਾਨ ਨੂੰ ਮੰਨਦੇ ਆ, ਉਹ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ, ਕਿਉਂਕਿ ਉਹ ਸੰਵਿਧਾਨ ਦੇ ਨਿਰਮਾਤਾ ਨੇ। ਇਸ ਸਾਰੀ ਘਟਨਾ ਨੂੰ ਕਿਵੇਂ ਦੇਖਿਆ ਜਾਵੇ, ਇਹ ਸਾਰੀ ਘਟਨਾ ਪਿੱਛੇ ਕੌਣ ਹੈ, ਸਾਰੇ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਹੁਜਨ ਸਮਾਜ ਪਾਰਟੀ ਤੋਂ ਬਾਈ ਕੁਲਦੀਪ ਸਰਦੂਲਗੜ੍ਹ ਨੇ। ਬਾਈ ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਆਪ ਜੀ ਦੇ ਚੈਨਲ ਲੋਕ ਆਵਾਜ਼ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਜੀ।
ਬਾਈ ਅੱਜ ਜਿਹੜੀ ਘਟਨਾ ਕੱਲ੍ਹ ਵਾਪਰੀ, ਉਹ ਘਟਨਾ ਕੀ ਲੱਗਦੀ ਹੈ, ਤੁਸੀਂ ਕਿਵੇਂ ਦੇਖ ਰਹੇ ਹੋ ਘਟਨਾ ਨੂੰ, ਤੁਸੀਂ ਕੀ ਸਮਝਿਆ ਉਹ ਘਟਨਾ ਤੋਂ?
ਪੂਰੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੇ, ਮੈਂ ਕਹੂੰਗਾ ਖਾਸ ਕਰਕੇ ਬਹੁਜਨ ਸਮਾਜ ਦੇ ਹਿਰਦੇ ਬਲੂੰਦਰੇ ਗਏ ਬਾਈ। ਐਂ ਲੱਗਦਾ ਸੀ ਵੀ ਜਿਹੜਾ ਉਹ ਪਾਪੀ ਰੂਹ, ਪਾਪੀ ਬੰਦਾ ਜਿਹੜੇ ਉਹ ਘਣ ਮਾਰ ਰਿਹਾ ਸੀ ਬਾਬਾ ਸਾਹਿਬ ਦੇ, ਉਹ ਕੱਲਾ ਕੱਲਾ ਕਾਲਜੇ ਤੇ ਇੱਥੇ ਵੱਜ ਰਿਹਾ ਸੀ। ਐਡੀ ਮਾੜੀ ਘਟਨਾ ਜਿਹਦੇ ਮੇਰੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ ਕਿ ਉਹ ਪਾਪੀ ਵਿਅਕਤੀ ਲਈ ਤੇ ਜਿਨ੍ਹਾਂ ਲੋਕਾਂ ਨੇ ਉਹਨੂੰ ਵਰਤਿਆ ਉਹਨਾਂ ਲੋਕਾਂ ਲਈ ਮੈਂ ਕੀ ਸ਼ਬਦ ਵਰਤਾਂ। ਫਿਰ ਵੀ ਮੈਂ ਜ਼ੋਰਦਾਰ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿਖੇਧੀ ਕਰਦਾ। ਜਦੋਂ ਇਹ ਘਟਨਾ ਹੋਈ, ਤੁਰੰਤ ਸਾਡੀ ਬਸਪਾ ਦੇ ਸੀਨੀਅਰ ਆਗੂਆਂ ਨੇ ਉਹ ਦੋਸ਼ੀ ਜਦੋਂ ਫੜਿਆ ਗਿਆ, ਉਹਨੂੰ ਪੁਲਿਸ ਹਵਾਲੇ ਕੀਤਾ। ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਕਮਿਸ਼ਨਰ ਸਾਹਿਬ ਨਾਲ ਗੱਲ ਕਰਕੇ ਐਫ ਆਈ ਆਰ ਦਰਜ ਕਰਾਈ ਆ। ਪੂਰੇ ਇਸ ਮਸਲੇ ਤੇ ਬਹੁਜਨ ਸਮਾਜ ਪਾਰਟੀ ਬਰੀਕੀ ਨਾਲ ਇਸ ਮਸਲੇ ਨੂੰ ਲੈ ਰਹੀ ਹੈ, ਕਿਉਂਕਿ ਮੈਂ ਕਹਿ ਸਕਦਾ ਕਿ ਪੂਰੇ ਭਾਰਤ ਦੇਸ਼ ਦਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਾਬਾ ਸਾਹਿਬ ਦਾ ਬਹੁਤ ਜ਼ਿਆਦਾ ਸਨਮਾਨ ਕੀਤਾ ਜਾਂਦਾ। ਉਹ ਲੋਕਾਂ ਨੇ ਬਾਬਾ ਸਾਹਿਬ ਦੇ ਸਟੈਚੂ ਵੀ ਲਾਏ ਹੋਏ ਨੇ ਜਿੱਥੋਂ ਬਾਬਾ ਸਾਹਿਬ ਪੜ੍ਹ ਕੇ ਆਏ। ਪਰ ਇੱਥੇ ਅਮਿਤ ਸ਼ਾਹ ਵਰਗੇ ਲੋਕ ਵੀ ਲੋਕ ਸਭਾ ਦੇ ਵਿੱਚ ਕਹਿ ਦਿੰਦੇ ਨੇ ਕਿ ਬਾਬਾ ਸਾਹਿਬ ਬਾਬਾ ਸਾਹਿਬ ਕਰ ਰਹੇ ਹੋ, ਅੰਬੇਡਕਰ ਅੰਬੇਡਕਰ, ਇੰਨਾ ਤਾਂ ਨਾਮ ਲਿਆ ਹੁੰਦਾ ਤਾਂ ਸੱਤ ਜੂਨ ਸਵਰਗ ਮਿਲ ਜਾਣਾ ਸੀ। ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਬਾਬਾ ਸਾਹਿਬ ਕੋਲੇ ਜਿੰਨੀਆਂ ਡਿਗਰੀਆਂ ਸੀ ਨਾ, ਜਿੰਨਾ ਬਾਬਾ ਸਾਹਿਬ ਪੜ੍ਹੇ ਸੀ, ਅਮਿਤ ਸ਼ਾਹ ਉਹਦੇ ਗਿੱਟਿਆਂ ਦੇ ਬਰਾਬਰ ਵੀ ਨਹੀਂ ਪੜ੍ਹਿਆ ਹੋਣਾ। ਜਿਹੜਾ ਉੱਥੇ ਚੌੜਾ ਹੋ ਕੇ ਕਹਿ ਰਿਹਾ ਨਾ, ਅਮਿਤ ਸ਼ਾਹ ਉਹਦੇ ਗਿੱਟਿਆਂ ਦੇ ਬਰਾਬਰ ਵੀ ਨਹੀਂ ਪੜ੍ਹਿਆ ਹੋਣਾ ਜਿੰਨੀਆਂ ਡਿਗਰੀਆਂ ਬਾਬਾ ਸਾਹਿਬ ਕੋਲੇ ਸੀ। ਕਿਉਂਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਅੰਗਰੇਜ਼ ਸਾਡੇ ਦੇਸ਼ ਦੇ ਵਿੱਚੋਂ ਚਲੇ ਗਏ ਨੇ, ਉੱਨੀ ਸੌ ਪੰਜਾਹ ਤੱਕ ਉਹਨਾਂ ਦਾ ਹੀ ਸੰਵਿਧਾਨ ਚੱਲਿਆ, ਉਹਨਾਂ ਦੀਆਂ ਹੀ ਨੀਤੀਆਂ ਚੱਲੀਆਂ। ਉਹ ਹੱਸ ਰਹੇ ਸੀ, ਸਾਡੇ ਲਈ ਚੈਲੰਜ ਸੀ ਕਿ ਅਸੀਂ ਚਲੇ ਗਏ ਪਰ ਸਾਡੀਆਂ ਨੀਤੀਆਂ ਹੀ, ਸਾਡਾ ਸੰਵਿਧਾਨ ਹੀ ਭਾਰਤ ਦੇ ਵਿੱਚ ਚੱਲ ਰਿਹਾ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਸ ਗੱਲ ਨੂੰ ਚੈਲੰਜ ਮੰਨਦੇ ਹੋਏ ਸਾਰੇ ਦੇਸ਼ਾਂ ਦੇ ਸੰਵਿਧਾਨ ਦੀ ਸਟੱਡੀ ਕਰਕੇ ਸਾਡੇ ਲਈ ਕੀ ਚੰਗਾ ਉਹ ਉਹਨਾਂ ਨੇ ਸੰਵਿਧਾਨ ਤਿਆਰ ਕੀਤਾ ਤੇ ਸੰਵਿਧਾਨ ਲਿਖ ਕੇ ਅੱਜ ਕਾਫੀ ਦੇਸ਼ਾਂ ਦੇ ਮੈਂ ਟੁਕੜੇ ਹੁੰਦੇ ਦੇਖੇ ਨੇ। ਇੱਕ ਸੰਵਿਧਾਨ ਦੀ ਬਦੌਲਤ ਸਾਡਾ ਭਾਰਤ ਅੱਜ ਜਿਉਂ ਦੀ ਤਿਉਂ ਮੌਜੂਦ ਆ। ਬੜਾ ਅੱਛਾ ਸੰਵਿਧਾਨ। ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਫਰਕ ਕਿੱਥੇ ਆ ਜਾਂ ਸਮਝਾਉਣ ਦੇ ਵਿੱਚ ਫਰਕ ਆ, ਪਤਾ ਨਹੀਂ ਉਹ ਲੋਕ ਕਿਹੜੇ ਨੇ ਜਿਹੜੇ ਬਾਬਾ ਸਾਹਿਬ ਨੂੰ ਸਿਰਫ ਇੱਕ ਫਿਰਕੇ ਨਾਲ ਹੀ ਜੋੜ ਕੇ ਦੇਖਦੇ ਨੇ। ਬਾਬਾ ਸਾਹਿਬ ਮੈਂ ਕਹਿ ਸਕਦਾ ਤੁਹਾਡੇ ਚੈਨਲ ਤੇ ਨਾਰੀ ਮੁਕਤੀਦਾਤਾ ਸੀ। ਕਿਸੇ ਵੀ ਜ਼ਿਆਦਾਤਰ ਧਰਮਾਂ ਦੇ ਵਿੱਚ ਔਰਤ ਨੂੰ ਸਨਮਾਨ ਨਹੀਂ ਦਿੱਤਾ ਜਾਂਦਾ ਸੀ ਪਿਛਲੇ ਸਮੇਂ ਦੇ ਵਿੱਚ। ਇੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨੇ ਦਸ਼ਮੇਸ਼ ਪਿਤਾ ਦੀ ਗੱਲ ਮੰਨ ਕੇ ਕਿ ਸੋ ਕਿਉ ਮੰਦਾ ਆਖੀਏ ਚਿੱਤ ਜੰਮੇ ਰਾਜਾਨ, ਉਸ ਗੱਲ ਨੂੰ ਮੰਨਦੇ ਹੋਏ ਬਾਬਾ ਸਾਹਿਬ ਨੇ ਉਸ ਗੱਲ ਨੂੰ ਮੰਨਦੇ ਹੋਏ ਔਰਤ ਨੂੰ ਬਰਾਬਰ ਦਾ ਅਧਿਕਾਰ ਲੈ ਕੇ ਦਿੱਤਾ। ਔਰਤ ਨੂੰ ਪੈਰ ਦੀ ਜੁੱਤੀ, ਪੁਰਾਣੇ ਕੁਝ ਗਲਤ ਲੋਕ ਕਹਿੰਦੇ ਸੀ ਪੈਰ ਦੀ ਜੁੱਤੀ ਤੋਂ ਸਿਰ ਦਾ ਤਾਜ ਬਣਾਇਆ। ਪੀਐਮ ਸੰਵਿਧਾਨ ਕਰਕੇ ਔਰਤਾਂ ਬਣੀਆਂ, ਮੁੱਖ ਮੰਤਰੀ ਔਰਤਾਂ ਬਣੀਆਂ, ਅੱਜ ਰਾਸ਼ਟਰਪਤੀ ਵੀ ਸੰਵਿਧਾਨ ਦਾ ਕਰਕੇ। ਕਿਉਂਕਿ ਪਹਿਲਾਂ ਕੀ ਹੁੰਦਾ ਸੀ ਬਾਈ ਜੀ, ਜਿਹੜਾ ਪਹਿਲਾਂ ਹੁੰਦਾ ਸੀ, ਪਹਿਲਾਂ ਰਾਜੇ ਮਹਾਰਾਜਿਆਂ ਦਾ ਆਪਣੇ ਭਾਰਤ ਦੇ ਵਿੱਚ ਰਾਜ ਹੁੰਦਾ ਸੀ। ਜਿਹੜਾ ਰਾਜਾ ਜੰਮ ਪੈਂਦਾ ਉਹਨੂੰ ਰਾਜ ਤਿਲਕ ਹੋ ਜਾਂਦਾ ਸੀ, ਚਾਹੇ ਰਾਜੇ ਦਾ ਮੁੰਡਾ ਲੰਗੜਾ ਹੁੰਦਾ, ਚਾਹੇ ਲੂਲਾ ਹੁੰਦਾ, ਚਾਹੇ ਕਾਣਾ ਹੁੰਦਾ, ਚਾਹੇ ਅਕਲ ਘੱਟ ਹੁੰਦੀ, ਉਹਨੂੰ ਰਾਜ ਤਿਲਕ, ਇਹ ਰਾਜੇ ਦਾ ਮੁੰਡਾ ਵੀ ਗੱਦੀ ਤੇ ਬੈਠੂਗਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੀ ਕਿਰਪਾ ਦੇ ਨਾਲ, ਮੈਂ ਕਹੂੰਗਾ, ਉਹ ਰਾਣੀ ਦੇ ਢਿੱਡ ਦਾ ਆਪਰੇਸ਼ਨ ਕਰਤਾ ਜਿਹੜੀ ਰਾਣੀ ਢਿੱਡੋਂ ਰਾਜਾ ਜੰਮਦੀ ਸੀ, ਤੇ ਹੁਣ ਰਾਜਾ ਸੰਦੂਖੜੀ ਦੇ ਵਿੱਚੋਂ ਜੰਮੂ। ਬਾਬਾ ਸਾਹਿਬ ਨੇ ਕਿਹਾ ਮੈਂ ਵੋਟ ਲੈ ਕੇ ਦਿੱਤੀ ਹੈ ਹਰੇਕ ਮਨੁੱਖ ਨੂੰ, ਤੇ ਵੋਟਾਂ ਜਿੱਧਰ ਤੁਸੀਂ ਜ਼ਿਆਦੇ ਪਾਉਂਗੇ ਸੰਦੂਖੜੀ ਦੇ ਵਿੱਚੋਂ, ਹੁਣ ਲਾ ਲਓ ਵੀ ਮਸ਼ੀਨਾਂ ਆ ਗਈਆਂ, ਮਸ਼ੀਨਾਂ ਦੇ ਵਿੱਚੋਂ ਵੋਟ ਨਾਲ ਰਾਜਾ ਪੈਦਾ ਹੋਣਾ, ਸਾਨੂੰ ਆਪਣੇ ਮਨਪਸੰਦ ਲੋਕਾਂ ਨੂੰ ਚੁਣਨ ਦਾ ਮੌਕਾ ਸੰਵਿਧਾਨ ਦੀ ਬਦੌਲਤ ਮਿਲਿਆ। ਔਰਤ ਦਾ ਮੈਂ ਕਹਿ ਸਕਦਾ ਮੁਕਤੀਦਾਤਾ ਬਾਬਾ ਸਾਹਿਬ। ਜੇ ਮੈਂ ਕਿਸਾਨ ਭਰਾਵਾਂ ਦੀ ਸਾਡੇ ਦੀ ਗੱਲ ਕਰਾਂ, ਪਹਿਲਾਂ ਸੰਵਿਧਾਨ ਤੋਂ ਪਹਿਲਾਂ ਭੂਮੀ ਦਾ ਹੀ ਹੱਕ ਹੈ ਨਹੀਂ ਸੀ ਬਾਈ, ਰਜਿਸਟਰੀਆਂ ਹੀ ਹੈ ਨਹੀਂ ਸੀ, ਉਹ ਵੀ ਭੂਮੀ ਦੇ ਮਾਲਕ ਬਾਬਾ ਸਾਹਿਬ ਦੀ ਕਲਮ ਨਾਲ ਹੀ ਸਾਡੇ ਕਿਸਾਨ ਭਰਾ ਬਣੇ ਨੇ। ਬਾਬਾ ਸਾਹਿਬ ਨੇ ਹਰ ਫਿਰਕੇ ਲਈ, ਹਰ ਜੇ ਅੱਜ ਕਾਰਖਾਨੇ ਫੈਕਟਰੀਆਂ ਲੱਗੀਆਂ ਉਹ ਵੀ ਸੰਵਿਧਾਨਕ ਹੱਕ ਦੇ ਤੌਰ ਤੇ ਲੱਗੀਆਂ, ਹਰ ਵਰਗ ਲਈ ਸੰਵਿਧਾਨ ਦੇ ਵਿੱਚ ਭਲਾ ਕੀਤਾ। ਪਰ ਅੱਜ ਅੱਜ ਇੰਨੀ ਕੜੱਤਣ ਮਨੂਵਾਦੀ ਲੋਕਾਂ ਦੇ ਮਨਾਂ ਦੇ ਵਿੱਚ ਕਿਉਂ ਆ ਪਤਾ ਨਹੀਂ। ਮੈਂ ਪਿਛਲੀ ਦੇਖਿਆ ਕਿ ਅਮਿਤ ਸ਼ਾਹ ਬਾਬਾ ਸਾਹਿਬ ਪ੍ਰਤੀ ਵੀ ਇਸ ਤਰ੍ਹਾਂ ਬੋਲ ਕੇ ਉਹਨੇ ਹਜੇ ਤੱਕ ਮਾਫੀ ਨਹੀਂ ਮੰਗੀ। ਉਹਦਾ ਖਮਿਆਜ਼ਾ ਉਹਨੂੰ ਲੋਕ ਸਭਾ ਜਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਜ਼ਰੂਰ ਭੁਗਤਣਾ ਪਊਗਾ। ਤੇ ਕਾਂਗਰਸ, ਕੱਲ੍ਹ ਪਰਸੋਂ ਮੈਂ ਵੇਖਿਆ ਕਹਿੰਦੇ ਕਾਂਗਰਸੀਆਂ ਨੇ ਧਰਨਾ ਲਾਇਆ। ਮੈਂ ਕਿਹਾ ਵੀ ਕਾਹਦਾ ਲਾਇਆ? ਕਹਿੰਦੇ ਧਰਨਾ ਲਾਇਆ ਵੀ ਅਮਿਤ ਸ਼ਾਹ ਜੀ ਨੇ ਬਾਬਾ ਸਾਹਿਬ ਦਾ ਅਪਮਾਨ ਕੀਤਾ। ਮੈਂ ਇਹ ਤੁਹਾਡੇ ਚੈਨਲ ਤੇ ਕਹਿਣਾ ਚਾਹਣਾ ਤੇ ਦੱਸਣਾ ਵੀ ਚਾਹਣਾ ਲੋਕਾਂ ਨੂੰ ਵੀ ਕਾਂਗਰਸ ਪਾਰਟੀ ਨੇ ਤਾਂ ਬਾਬਾ ਸਾਹਿਬ ਨੂੰ ਜਿਉਂਦੇ ਜੀ ਉਹਦੀ ਡਾਇਰੀ ਚੱਕਣ ਵਾਲਾ ਵਿਅਕਤੀ ਕਲੋਜ਼ ਕਰ ਤੋਂ ਉਹਨੂੰ ਬਾਬਾ ਸਾਹਿਬ ਨੂੰ ਚੋਣ ਹਰਵਾਤਾ ਸੀ। ਬਾਬਾ ਸਾਹਿਬ ਨੂੰ ਕਾਨੂੰਨ ਮੰਤਰੀ ਤੋਂ ਅਸਤੀਫਾ ਇਹ ਲੋਕਾਂ ਦੇ ਕਰਕੇ ਹੀ ਦੇਣਾ ਪਿਆ। ਬਾਬਾ ਸਾਹਿਬ ਨੂੰ ਕਾਂਗਰਸ ਪਾਰਟੀ ਨੇ ਉੱਨੀ ਸੌ ਛਪੰਜਾ ਦੇ ਵਿੱਚ ਬਾਬਾ ਸਾਹਿਬ ਸਾਡੇ ਕੋਲੋਂ ਚਲੇ ਗਏ, ਉੱਨੀ ਸੌ ਉਨਾਨਵੇਂ ਤੱਕ ਯਾਰ ਭਾਰਤ ਰਤਨ ਨਹੀਂ ਦਿੱਤਾ। ਇਹ ਤਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਮੈਂ ਕਹਿਣਾ ਉਹ ਮਹਾਨ ਮਨੁੱਖ ਨੇ ਪਾਰਟੀ ਬਣਾਈ ਤੇ ਉੱਨੀ ਸੌ ਉਨਾਨਵੇਂ ਦੇ ਵਿੱਚ ਤਿੰਨ ਐਮਪੀ ਜਿੱਤ ਕੇ ਆਏ, ਬੀਪੀ ਸਿੰਘ ਨੂੰ ਹਮਾਇਤ ਦਿੱਤੀ ਤਾਂ ਬਾਬਾ ਸਾਹਿਬ ਨੂੰ ਭਾਰਤ ਰਤਨ ਮਿਲਿਆ। ਇਹ ਕਿਹੜੇ ਲੋਕ ਇਹ ਕਿਹੜੇ ਮੂੰਹ ਨਾਲ ਕਹਿ ਰਹੇ ਨੇ? ਇਹ ਤਾਂ ਇਹਨਾਂ ਨੇ ਤਾਂ ਬਾਬਾ ਸਾਹਿਬ ਨੂੰ ਉਸ ਸਮੇਂ ਖੂਨ ਦੇ ਹੰਝੂ ਰਵਾਇਆ। ਤਾਂ ਮੈਂ ਕਹਿ ਰਿਹਾ ਵੀ ਕਾਂਗਰਸ ਬੀਜੇਪੀ ਇੱਕੋ ਹੀ ਨੀਤੀ ਆ। ਇੱਕ ਹੁਣ ਤੀਜੇ ਆ ਜਿਹੜੇ ਫੋਟੋ ਹੀ ਬਾਬਾ ਸਾਹਿਬ ਦੀ ਮਗਰ ਲਾ ਕੇ, ਹਾਂ ਵੀ ਫੋਟੋ ਬਾਬਾ ਸਾਹਿਬ ਦੀ ਲਾ ਕੇ ਬੈਠ ਕੇ, ਇਹਨਾਂ ਦਾ ਕੰਮ ਉਹ ਆ ਜਿਵੇਂ ਕਿਰਲੀ ਸਾਰੀ ਰਾਤ ਕੀੜੇ ਮਕੌੜੇ ਖਾ ਕੇ ਸਾਰੀ ਰਾਤ ਕਹਿ ਸਕਦੇ ਆਂ ਵੀ ਉਸ ਲੈਣ ਦੇ ਵਿੱਚ ਜਾਈਏ ਪਾਪ ਕਰਕੇ ਸਵੇਰੇ ਦੇਵੀ ਦੇਵਤਿਆਂ ਦੇ ਰਹਿਬਰਾਂ ਦੀਆਂ ਫੋਟੋਆਂ ਦੇ ਪਿੱਛੇ ਕਿਰਲੀ ਲੁਕ ਜਾਂਦੀ ਹੈ, ਹਨਾ, ਫਿਰ ਫੇਰ ਬਾਹਰ ਨਿਕਲਦੀ ਹੈ।
ਇਹ ਤਾਂ ਕਹਿੰਦੇ ਬਾਬਾ ਸਾਹਿਬ ਨੂੰ ਮੰਨਦੇ ਹੀ ਅਸੀਂ।
ਇਹ ਉਸ ਤਰ੍ਹਾਂ ਇਹ ਬਾਬਾ ਸਾਹਿਬ ਦੀ ਫੋਟੋ ਥੱਲੇ ਬੈਠ ਕੇ ਇਹ ਉਹੀ ਮੈਂ ਕਹੂੰਗਾ ਕੋਹੜ ਕਿਰਲੀ ਵਾਲੇ ਕੰਮ ਕਰ ਰਹੇ ਨੇ। ਬਾਬਾ ਸਾਹਿਬ ਦੀ ਫੋਟੋ ਥੱਲੇ ਬੈਠ ਕੇ ਸ਼ਡਿਊਲ ਕਾਸਟ ਦੀ ਪੰਜਾਬ ਦੇ ਵਿੱਚ ਚਾਲੀ ਪਰਸੈਂਟ ਆਬਾਦੀ ਹੋਵੇ, ਪੰਜ ਨਗਰ ਨਿਗਮਾਂ ਦੀਆਂ ਚੋਣਾਂ ਹੋਈਆਂ ਹੋਣ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ ਸਾਹਿਬ, ਫਗਵਾੜਾ, ਕਹਿਣ ਦਾ ਮਤਲਬ ਪੰਜ ਨਗਰ ਨਿਗਮ ਦੇ ਜਿਹੜੇ ਮੇਅਰ ਬਣਨੇ ਸੀ, ਇੱਕ ਵੀ ਸੀਟ ਰਿਜ਼ਰਵ ਨਹੀਂ ਕਰੀ ਸੂਬੇ ਦੇ ਮੁੱਖ ਮੰਤਰੀ ਨੇ। ਜ਼ਰੂਰੀ ਨਹੀਂ ਸਮਝਿਆ ਉਹਨੇ ਕਿ ਵੀ ਇਹ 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 ਜਿਹੜੇ ਚਾਲੀ ਪਰਸੈਂਟ ਆਬਾਦੀ ਹੈ ਜਿਨ੍ਹਾਂ ਦੀ, ਪੰਜ ਦੇ ਵਿੱਚੋਂ ਦੋ ਜਾਂ ਇੱਕ ਯਾਰ ਮੇਅਰ, ਅਸੀਂ ਸ਼ਡਿਊਲ ਕਾਸਟ ਸਮਾਜ ਨੂੰ ਵੀ ਨੁਮਾਇੰਦਗੀ ਦਾ ਮੌਕਾ ਦਈਏ, ਜ਼ਰੂਰੀ ਨਹੀਂ ਸਮਝਿਆ। ਫਿਰ ਜੇ ਮੈਂ ਦੂਸਰੀ ਗੱਲ ਕਰਾਂ, ਹਰ ਫਰੰਟ ਤੇ ਸਰਕਾਰ ਤਾਂ ਫੇਲ ਹੋਈ ਹੋਈ ਆ, ਚਿੱਟੇ ਦੇ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ। ਗੱਲ ਸੰਵਿਧਾਨ ਦੀ ਜੇ ਆਪਾਂ ਕਰੀਏ, ਪਿਛਲੀ ਦਿਨੀ ਲਾ ਅਫਸਰ ਰੱਖਣੇ ਸੀ ਸਰਕਾਰ ਨੇ, ਉਸ ਦੇ ਵਿੱਚੋਂ ਵੀ ਰਿਜ਼ਰਵੇਸ਼ਨ ਇਹਨਾਂ ਨੇ ਖਤਮ ਕੀਤੀ। ਹਰ ਤੌਰ ਤੇ ਇਹਨਾਂ ਦੀ ਬਾਜ਼ ਅੱਖ ਰਹਿੰਦੀ ਆ ਕਿ ਕਿਵੇਂ ਨਾ ਕਿਵੇਂ ਜਿਹੜੇ ਬੱਚੇ ਗਰੀਬਾਂ ਦੇ, ਕੋਈ ਸ਼ਡਿਊਲ ਕਾਸਟ ਗਰੀਬ ਕਿਸਾਨ ਮਜ਼ਦੂਰ ਦਾ ਬੱਚਾ ਲੱਗਦਾ ਵੀ ਉਹਦਾ ਕੈਰੀਅਰ ਕਿਵੇਂ ਬਰਬਾਦ ਕੀਤਾ ਜਾਵੇ। ਫੋਟੋ ਬਾਬਾ ਸਾਹਿਬ ਦੀ ਲੱਗੂਗੀ, ਪਰ ਪਿਛਲੀ ਦਿਨੀ ਆਪਾਂ ਦੇਖਿਆ ਲੋਕ ਸਭਾ ਵਿਧਾਨ ਸਭਾ ਦਾ ਇਲੈਕਸ਼ਨ ਹੋਇਆ, ਤਰਾਨਵੇਂ ਦੇ ਲਗਭਗ ਐਮ ਐਮ ਐਲ ਏ ਜਿੱਤ ਕੇ ਆਏ ਆਮ ਆਦਮੀ ਪਾਰਟੀ ਦੇ। ਉਹਨਾਂ ਨਾਲ ਸੱਤ ਰਾਜ ਸਭਾ ਮੈਂਬਰ ਬਣਨੇ ਸੀ, ਸੱਤੇ ਰਾਜ ਸਭਾ ਮੈਂਬਰ ਇੱਕ ਵੀ ਜ਼ਰੂਰੀ ਨਹੀਂ ਸਮਝਿਆ ਵੀ ਸ਼ਡਿਊਲ ਕਾਸਟ ਸਮਾਜ ਦੇ ਵਿੱਚੋਂ ਨੁਮਾਇੰਦਗੀ ਦੇ ਦਈਏ। ਬਾਈ ਜੀ, ਕੇਜਰੀਵਾਲ ਛਾਤੀ ਤੇ ਹੱਥ ਹੱਥ ਮਾਰ-ਮਾਰ ਕਹਿੰਦਾ ਸੀ, ਜੇ ਪੰਜਾਬ 'ਚ ਸੱਤਾ ਆ ਗਈ ਤਾਂ ਮੈਂ ਸ਼ਡਿਊਲ ਕਾਸਟ ਨੂੰ ਉਪ ਮੁੱਖ ਮੰਤਰੀ ਬਣਾਉਂਗਾ, ਮੈਂ ਇਹਨਾਂ ਨੂੰ ਸਨਮਾਨ ਦੇਵਾਂਗਾ। ਤੇ ਹੁਣ ਤਿੰਨ ਸਾਲ ਹੋ ਗਏ, ਹੁਣ ਸ਼ਡਿਊਲ ਕਾਸਟਾਂ ਨੂੰ ਭੁੱਲ ਗਏ ਇਹ। ਹਰ ਫਰੰਟ ਦੇ ਐਸਸੀ ਕਮਿਸ਼ਨ ਦਾ ਚੇਅਰਮੈਨ ਬਾਈ ਜੀ ਸ਼ਡਿਊਲ ਕਾਸਟ ਸਮਾਜ ਚੋਂ ਲੱਗਦਾ ਹੁੰਦਾ, ਉਹ ਕਮਿਸ਼ਨਰ ਹੁੰਦੇ ਨੇ ਵੀ ਜੇ ਕੋਈ ਕਿਸੇ ਤੇ ਕੋਈ ਅੱਤਿਆਚਾਰ ਹੁੰਦਾ, ਕੋਈ ਮਨੂ ਮਨੂਵਾਦੀ ਸੋਚ ਦਾ ਮਾਲਕ ਇਸ ਤਰ੍ਹਾਂ ਦਾ ਸ਼ੋਸ਼ਣ ਕਰਦਾ, ਉਹ ਇੱਕ ਐਪਲੀਕੇਸ਼ਨ ਉਹਨਾਂ ਨੂੰ ਐਸਸੀ ਕਮਿਸ਼ਨ ਨੂੰ ਪਾਉਂਦਾ। ਐਸਸੀ ਕਮਿਸ਼ਨ ਵੀ ਅੱਪਰ ਕਾਸਟ ਚੋਂ ਲਾਇਆ, ਉਹਦੇ ਨਾਲ ਤਿੰਨ ਮੈਂਬਰ, ਪੰਜ ਹੁੰਦੇ ਨੇ, ਤਿੰਨ ਮੈਂਬਰ ਵੀ ਅੱਪਰ ਕਾਸਟ ਚੋਂ ਲਾਏ ਨੇ।
ਉਹ ਐਸਸੀ ਕਮਿਸ਼ਨ ਕਾਹਦਾ ਰਹਿ ਗਿਆ?
ਉਹ ਐਸਸੀ ਕਮਿਸ਼ਨ ਕਾਹਦਾ ਰਹਿ ਗਿਆ? ਵੱਡੀ ਮਤਲਬ ਕਿ ਸ਼ਡਿਊਲ ਕਾਸਟ ਸਮਾਜ ਨਾਲ ਹਰ ਹਰ ਟਾਈਮ, ਹਰ ਸਮੇਂ ਇਹ ਮਨੂਵਾਦੀਆਂ ਦੀ ਪਾਰਟੀ ਧੋਖਾ ਕਰ ਰਹੀ ਆ। ਫੋਟੋ ਬਾਬਾ ਸਾਹਿਬ ਦੀ ਲਾ ਰਹੇ ਨੇ। ਸੱਤ ਰਾਜ ਸਭਾ ਮੈਂਬਰਾਂ ਚੋਂ ਇੱਕ ਸ਼ਡਿਊਲ ਕਾਸਟ ਨਹੀਂ ਚੁਣਿਆ, ਪੰਜ ਮੇਅਰਾਂ ਚੋਂ ਇੱਕ ਸ਼ਡਿਊਲ ਕਾਸਟ ਚੰਗਾ ਨਹੀਂ ਲੱਗਿਆ। ਸ਼ਡਿਊਲ ਕਾਸਟ ਨੂੰ ਤਾਂ ਮੈਂ ਕਹਿ ਸਕਦਾ ਕਿ ਮਾਨ ਸਰਕਾਰ ਜਿਹੜੀ ਕੇਜਰੀਵਾਲ ਦੇ ਇਸ਼ਾਰਿਆਂ ਤੇ ਚੱਲਦੀ ਹੈ, ਉਹ ਉਹ ਬਿਲਕੁਲ ਭੁੱਲ ਚੁੱਕੀ ਹੈ। ਮੈਨੂੰ ਇੱਕ ਵੀ ਯਾਰ ਪੰਜਾਬ ਦਾ ਮੁੱਖ ਮੰਤਰੀ ਉਂਗਲ ਖੜੀ ਕਰਕੇ ਇੱਕ ਇੱਕ ਦੱਸ ਦੇ ਵੀ ਮੈਂ ਗਰੀਬ ਕਿਰਤੀ ਲੋਕਾਂ ਨਾਲ ਆ ਨਿਭਿਆ, ਜਿਹੜੇ ਸਾਡੇ ਕਿਸਾਨ ਭਰਾ ਨੇ, ਜ਼ਮੀਨਾਂ ਦੇ ਮਾਲਕ ਨੇ, ਅੱਜ ਜ਼ਮੀਨੀ ਮਤਲਬ ਕਿ ਫਸਲ ਘਾਟੇ ਦਾ ਸੌਦਾ ਹੋ ਗਈ, ਅੱਜ ਸੜਕਾਂ ਤੇ ਬੈਠੇ ਨੇ। ਸੌਖਾ ਨਹੀਂ ਹੁੰਦਾ ਸੱਤਰ ਸਾਲ ਦੇ ਬਜ਼ੁਰਗ ਨੂੰ ਭੁੱਖ ਹੜਤਾਲਾਂ ਤੇ ਬੈਠਣਾ, ਉਹ ਵੀ ਕੈਂਸਰ ਦੇ ਮਰੀਜ਼, ਭਿਆਨਕ ਬਿਮਾਰੀ ਦੇ ਮਰੀਜ਼ ਹੋਣ। ਤਾਂ ਕਹਿਣ ਦਾ ਮਤਲਬ ਅੱਜ ਕਿਸਾਨ ਇੰਨਾ ਦੁਖੀ ਹੈ, ਇੱਥੋਂ ਹੀ ਜਾਇਜ਼ਾ ਲਾਇਆ ਜਾ ਸਕਦਾ ਕਿ ਕਿਰਤੀ ਲੋਕ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ ਵਾਲੇ ਖੇਤਾਂ ਦੇ ਵਿੱਚ ਲੋਕ, ਉਹ ਕਿੰਨੇ ਦੁਖੀ ਹੋਣਗੇ, ਉਹਨਾਂ ਦੀ ਕੋਈ ਗੱਲ ਨਹੀਂ ਕਰ ਰਿਹਾ। ਸੂਬੇ ਦਾ ਮੁੱਖ ਮੰਤਰੀ ਦਿੱਲੀ ਦੇ ਵਿੱਚ ਪ੍ਰਚਾਰ ਕਰ ਰਿਹਾ, ਉਹ ਉੱਥੇ ਕਦੇ ਦਿੱਲੀ ਜਾ ਕੇ ਕਹਿ ਦਿੰਦੇ ਨੇ ਪੰਜਾਬ 'ਚ ਨੌਕਰੀਆਂ ਦੇਤੀਆਂ, ਪੰਜਾਬ 'ਚ ਅਸੀਂ ਹਜ਼ਾਰ ਹਜ਼ਾਰ ਦੇਤਾ। ਹੁਣ ਮੈਂ ਕੱਲ੍ਹ ਦੇਖ ਰਿਹਾ ਸੀ, ਕਹਿੰਦੇ ਪੱਚੀ ਪੱਚੀ ਸੌ ਦੇਵਾਂਗੇ, ਜਿਹੜੇ ਪਾਠੀ ਹੋਣਗੇ, ਮੰਦਰਾਂ ਦੇ ਪੁਜਾਰੀ ਹੋਣਗੇ, ਉਹਨਾਂ ਦੀ ਤਨਖਾਹ ਲਾਵਾਂਗੇ। ਕਹਿਣ ਦਾ ਮਤਲਬ ਪਹਿਲਾਂ ਤੁਸੀਂ ਨੂੰ ਜਿੱਥੇ ਸੱਤਾ ਮਿਲੀ ਆ ਉਸ ਨੂੰ ਤਾਂ ਸੰਭਾਲ ਲਓ। ਹੁਣ ਕੱਲ੍ਹ ਮੁੱਖ ਮੰਤਰੀ ਕਹਿ ਰਿਹਾ ਸੀ ਕਿ ਹਜ਼ਾਰ ਹਜ਼ਾਰ ਅਸੀਂ ਜਲਦੀ ਸ਼ੁਰੂ ਕਰਾਂਗੇ। ਕਰਨਾ ਤੇਰਾ ਇਹ ਫਰਜ਼ ਬਣਦਾ, ਤੂੰ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ, ਤੂੰ ਸੱਤਾ 'ਚ ਵੀ ਇਸੇ ਮਹਿਲਾਵਾਂ ਦੀਆਂ ਵੋਟਾਂ ਲੈ ਕੇ ਆਇਆ ਸੀ, ਤੇ ਪਰ ਮੈਂ ਉਸ ਹਿਸਾਬ ਨਾਲ ਅੱਜ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਤੇ ਉਹ ਛੱਤੀ ਹਜ਼ਾਰ ਕੌਣ ਦੇਵੇਗਾ? ਛੱਤੀ ਹਜ਼ਾਰ ਦੀ ਪਹਿਲੀ ਕਿਸ਼ਤ ਆਉਣੀ ਚਾਹੀਦੀ, ਅਸੀਂ ਫੇਰ ਮੰਨਾਂਗੇ ਵੀ ਤੂੰ ਇੱਕ ਵਾਅਦਾ ਪੂਰਾ ਕੀਤਾ। ਨਾ ਕਿਸਾਨ ਵਰਗ ਦਾ, ਨਾ ਮਹਾਜਨ ਵਰਗ ਦਾ ਤੇ ਨਾ ਗਰੀਬ ਭਾਈਚਾਰੇ ਵੱਲ ਤਾਂ ਮੈਂ ਕਹਿਣਾ ਜਿੰਨੀਆਂ ਵੀ ਸਰਕਾਰਾਂ ਬਣੀਆਂ ਗਰੀਬਾਂ ਕਣੀ ਤਾਂ ਯਾਰ ਕਿਸੇ ਨੇ ਸਵੱਲੀ ਨਜ਼ਰ ਨਾਲ ਦੇਖਿਆ ਹੀ ਨਹੀਂ। ਦੋ ਟਾਈਮ ਦੀ ਰੋਟੀ ਲਈ ਬਾਈ ਸੰਘਰਸ਼ ਕਰਨਾ ਪੈ ਰਿਹਾ, ਬਾਥਰੂਮਾਂ ਨੂੰ ਪੱਲੀਆਂ ਲਾ ਕੇ ਜਵਾਨ ਬੱਚੇ ਨਹਾਉਂਦੇ ਨੇ। ਅੱਜ ਮੈਂ ਤੁਹਾਡੇ ਚੈਨਲ ਤੇ ਕਹਿ ਸਕਦਾ ਵੀ ਘਰੇ ਫਲੱਸ਼ ਬਣਾਉਣ ਨੂੰ ਵੀ ਜਗ੍ਹਾ ਨਹੀਂ ਬਾਈ। ਘਰੇ ਮਤਲਬ ਕਿ ਜੇ ਆਪਾਂ ਪੰਜਾਬੀ 'ਚ ਕਹਿ ਲਈਏ ਖੂਹੀ ਪੱਟਣ ਨੂੰ, ਘਰੇ ਫਲੱਸ਼ ਬਣਾਉਣ ਨੂੰ,
ਜਿਨ੍ਹਾਂ ਨੂੰ ਜਿਨ੍ਹਾਂ ਨੂੰ ਵਿਹੜੇ ਵਾਲੇ ਕਿਹਾ ਜਾਂਦਾ, ਉਹਨਾਂ ਕੋਲ ਵਿਹੜਾ ਹੀ ਹੈ ਨਹੀਂ।
ਮਤਲਬ ਕਿ ਜਿਨ੍ਹਾਂ ਨੂੰ ਇਹ ਕਹਿ ਦਿੰਦੇ ਨੇ ਵਿਹੜੇ ਵਾਲੇ, ਵਿਹੜੇ ਵਾਲੇ ਕਹਿ ਕੇ ਵੀ ਇੱਕ ਤਰ੍ਹਾਂ ਦਾ ਜ਼ਲੀਲ ਕਰਦੇ ਨੇ, ਵਿਹੜੇ ਵਾਲੇ ਕਹਿ ਕੇ ਵੀ ਜ਼ਲੀਲ ਕਰਦੇ ਨੇ, ਤੇ ਉਹਨਾਂ ਦੇ ਵਿਹੜੇ ਤਾਂ ਜਾ ਕੇ ਦੇਖ ਲਓ, ਉਹਨਾਂ ਕੋਲ ਤਾਂ ਵਿਹੜੇ ਹੀ ਹੈ ਨਹੀਂ। ਇੱਕ ਇੱਕ ਕਮਰੇ ਦੇ ਵਿੱਚ ਯਾਰ ਉਹਨਾਂ ਦੇ ਬੱਚਿਆਂ ਦੇ ਖਵਾਬ ਨੇ, ਬੱਚਿਆਂ ਨੇ ਪੜ੍ਹਨਾ। ਅੱਜ ਹਰ ਵਾਅਦੇ ਤੋਂ ਸਰਕਾਰ, ਜਿੰਨੀ ਕਾਂਗਰਸ, ਜਿੰਨੀ ਬੀਜੇਪੀ, ਜਿੰਨੀਆਂ ਪਿਛਲੀਆਂ ਸਰਕਾਰਾਂ ਸਾਡੇ ਗਰੀਬ ਸਮਾਜ ਪ੍ਰਤੀ ਮਤਲਬ ਕਿ ਇੱਕ ਉਹਨਾਂ ਦੀ ਮਾਨਸ ਗੰਦੀ ਮਾਨਸਿਕਤਾ ਸੀ, ਉਨੀ ਗੰਦੀ ਮਾਨਸਿਕਤਾ ਇਸ ਸਰਕਾਰ ਦੀ ਹੈ। ਤੇ ਰਹੀ ਗੱਲ ਜਿਹੜੀ ਬਾਬਾ ਸਾਹਿਬ ਦੀ ਕੀਤੀ ਹੈ ਕਿ ਮੈਂ ਦੱਸਿਆ ਵੀ ਇਹ ਸਰਕਾਰਾਂ ਦੇ ਰਵੱਈਏ ਹੀ, ਸਰਕਾਰਾਂ ਦੀ ਢਿੱਲੀ ਕਾਰਜਕਾਰੀ ਕਾਰਨ ਹੀ ਇਹ ਹੋਇਆ। ਤੇ ਮੇਰੀ ਤੁਹਾਡੇ ਚੈਨਲ ਤੇ ਮੰਗ ਆ ਕਿ ਜਿੱਥੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਲੱਗੇ ਨੇ, ਜਿੱਥੇ ਵੀ ਕੋਈ ਸ਼ਹੀਦ ਆਜ਼ਮ ਸਿੰਘ, ਸ਼ਹੀਦ ਊਧਮ ਸਿੰਘ ਜੀ, ਮਤਲਬ ਕਿ ਸਤਿਗੁਰੂ ਰਵਿਦਾਸ ਜੀ ਦੇ, ਭਗਵਾਨ ਬਾਲਮੀਕ ਜੀ ਦੇ, ਜਿਸ ਤਰ੍ਹਾਂ ਇਹ ਚੌਂਕ ਬਣੇ ਹੋਏ ਨੇ, ਉਹਨਾਂ ਤੇ ਬਾਜ਼ ਅੱਖ ਰੱਖਣੀ ਚਾਹੀਦੀ ਹੈ। ਕਿੱਥੋਂ ਆਈ ਐਡੀ ਵੱਡੀ ਬਾਈ ਪੌੜੀ, ਕਿਵੇਂ ਉਹਨੇ ਸੰਵਿਧਾਨ ਨੂੰ ਅੱਗ ਲਾਤੀ, ਕਿੱਥੋਂ ਘਾਣਾ ਆ ਗਿਆ? ਉਹਦੇ ਮਗਰ ਬਾਈ ਜੀ ਬਹੁਤ ਵੱਡੇ ਹੱਥ ਨੇ, ਉਹਦੇ ਬਾ ਮਗਰ ਮਾੜੀ ਮਨ, ਉਹ ਤਾਂ ਬੰਦਾ ਇੱਕ ਮੈਨੇਜ ਕਰਿਆ ਹੋਇਆ ਬੰਦਾ, ਉਹ ਤਾਂ ਇੱਕ ਪਿਆਦਾ ਗਾ, ਉਹਦੇ ਮਗਰ ਹੱਥ ਹੋਰ ਨੇ। ਸਾਡੀ ਮੰਗ ਆ ਪ੍ਰਸ਼ਾਸਨ ਤੋਂ ਜ਼ੋਰਦਾਰ ਕਿ ਉਹ ਹੱਥਾਂ ਜਿਹੜੇ ਉਹ ਹੱਥ ਨੇ ਤੇ ਉਹ ਹੱਥਾਂ ਨੂੰ ਵੀ ਕਾਬੂ ਕੀਤਾ ਜਾਵੇ ਜਿਨ੍ਹਾਂ ਨੇ ਇਹਨਾਂ ਨੂੰ ਵਰਤਿਆ ਗਾ। ਕਿਉਂਕਿ ਸਾਨੂੰ ਸਾਹਿਬ ਨੇ ਦੱਸਿਆ ਸੀ ਕਿ ਚਮਚਿਆਂ ਨਾਲ ਉਲਝਣਾ ਨਹੀਂ ਚਾਹੀਦਾ, ਜਿਨ੍ਹਾਂ ਹੱਥਾਂ ਦੇ ਵਿੱਚ ਚਮਚਾ ਚੱਲ ਰਿਹਾ ਨਾ, ਉਹ ਹੱਥਾਂ ਨੂੰ ਤੋੜਨ ਦਾ ਕੰਮ ਕਰੋ। ਅਸੀਂ ਉਹ ਹੱਥ ਚਾਹੁੰਦੇ ਹਾਂ ਵੀ ਜਿਹੜਿਆਂ ਨੇ ਇਹ ਕੰਮ ਕਰਾਇਆ। ਤੇ ਜੇ ਹੁਣ ਮੈਂ ਦੇਖਿਆ ਧਾਰਮਿਕ ਗ੍ਰੰਥਾਂ ਨੂੰ ਵੀ ਬੇਅਦਬੀ ਕਰਕੇ, ਆ ਜਿਹੜੀ ਕੱਲ੍ਹ ਬੇਅਦਬੀ ਹੋਈ ਆ, ਉਹਨੂੰ ਕਰਕੇ ਕਹਿ ਦਿੰਦੇ ਨੇ ਇਹਦੀ ਮਾਂ ਇਹਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ। ਮੈਂ ਕਹਿਣਾ ਜੇ ਦਿਮਾਗ ਖਰਾਬ ਵਾਲੇ ਬੰਦਿਆਂ ਦਾ ਇੰਨੇ ਹੀ ਖਰਾਬ ਹੋ ਰਿਹਾ, ਪਹਿਲਾਂ ਅਨਾਊਂਸਮੈਂਟ ਕਰਕੇ ਕਿਉਂ ਨਹੀਂ ਜਾਂਦੇ?
ਪਹਿਲਾਂ ਪ੍ਰਚਾਰ ਕਰਨ ਵੀ ਇੰਨੀ ਤਰੀਕ ਨੂੰ, ਮੈਂ ਤੁਹਾਡੇ ਚੈਨਲ ਤੇ ਵਾਅਦਾ ਕਰਦੇ ਆ, ਜੇ ਕੋਈ ਇਹੋ ਜਿਹੀ ਗੰਦੀ ਮਾਨਸਿਕਤਾ ਵਾਲਾ ਵਿਅਕਤੀ ਹੈਗਾ, ਚਾਹੇ ਉਹ ਕਿਸੇ ਵੀ ਰਹਿਬਰ ਦਾ ਸਟੈਚੂ ਆ, ਇੱਕ ਵਾਰ ਉਹ ਮੈਂ ਕਹਿਣਾ ਵੀ ਇੱਕ ਵਾਰ ਉਹ ਅਨਾਉਂਸ ਕਰਕੇ ਉਹ ਆਵੇ ਵੀ ਮੈਂ ਇੰਨੀ ਤਰੀਕ ਨੂੰ ਮੈਂ ਦਾਅਵਾ ਕਰਦਾ ਕਿ ਜਿਹੜੀਆਂ ਲੱਤਾਂ ਤੇ ਆਉਣਗੇ ਉੱਤੋਂ ਹੀ ਨਹੀਂ ਉਹ ਥੱਲੇ ਲਹਿਣ ਦਿੰਦੇ ਅਸੀਂ, ਇੰਨਾ ਸਮਾਜ ਸਾਡਾ ਦਮ ਰੱਖਦਾ। ਪਰ ਹੁਣ ਜੇ ਕਹੀਏ ਵੀ ਕੋਲੇ ਖੜਿਆ ਬੰਦਾ ਹੀ ਜੇ ਖੁਬੋ ਦੇ ਕੁਛ, ਉਹਦਾ ਕੋਈ ਹੱਲ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜੇ ਇਹਨਾਂ ਦੀ ਇੰਨੀ ਮਾਨਸਿਕਤਾ ਜਾਂ ਦਿਮਾਗੀ ਖਰਾਬ ਆ ਤੇ ਅਨਾਉਂਸ ਜ਼ਰੂਰ ਕਰਿਆ ਕਰਨ ਵੀ ਇੰਨੀ ਤਰੀਕ ਨੂੰ ਆਹ ਤੋੜਨ ਜਾਵਾਂਗੇ, ਫਿਰ ਦੱਸ ਦਾਂਗੇ ਇਹਨਾਂ ਨੂੰ ਕੀ ਭਾਅ ਵਿਕਦੀ ਆ।
ਅੱਛਾ, ਇੱਕ ਤੁਸੀਂ ਦੇਖਿਆ ਹੋਣਾ ਵਿਜੇ ਸਾਂਪਲਾ ਟਵੀਟ ਕਰਦੇ ਆ ਇਸ ਮਸਲੇ ਤੇ, ਉਹ ਟਵੀਟ ਤੇ ਬੜੀ ਚਰਚਾ ਛਿੜਦੀ ਹੈ, ਬਾਅਦ ਚੋਂ ਟਵੀਟ ਡਿਲੀਟ ਵੀ ਕਰ ਦਿੰਦੇ ਆ, ਐਡਿਟ ਵੀ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਐਸਜੀਪੀਸੀ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਵਾਬ ਦੇਵੇ। ਹਾਲਾਂਕਿ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਦਾ ਜਿਹੜਾ ਸਟੈਚੂ ਹੈ ਉਹ ਤਾਂ ਪੰਜਾਬ ਸਰਕਾਰ ਦੇ ਏਰੀਏ ਦੇ ਵਿੱਚ ਆ ਜਾਂਦਾ, ਦਰਬਾਰ ਸਾਹਿਬ ਦੇ ਤਾਂ ਉਹ ਨਜ਼ਦੀਕ ਵੀ ਨਹੀਂ ਤੇ ਨਾ ਉਹਦੇ ਹਦੂਦ ਦੇ ਵਿੱਚ ਹੈ। ਇੱਕ ਖਾਸ ਧਰਮ ਨੂੰ ਟਾਰਗੇਟ ਕੀਤਾ ਜਾਣਾ, ਕੀ ਲੱਗਦਾ ਇਹਦੇ ਪਿੱਛੇ ਕੋਈ ਚਾਲ ਹੈ? ਕੀ ਇਹਦੇ ਪਿੱਛੇ ਕੋਈ ਦੋ ਫਿਰਕਿਆਂ ਨੂੰ ਲੜਾਉਣ ਦੀ ਚਾਲ ਹੈ? ਇਹਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਪਹਿਲਾਂ ਹੀ ਚੈਨਲ ਤੇ ਦੱਸਿਆ ਵੀ ਪਹਿਲਾਂ ਜਿਹੜਾ ਦੇਸ਼ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅਪਮਾਨ ਕਾਂਗਰਸ ਨੇ ਰੱਜਵਾਂ ਕੀਤਾ, ਤੱਥਾਂ ਨਾਲ ਦੱਸਿਆ ਮੈਂ ਤੁਹਾਨੂੰ, ਚੋਣ ਹਰਾਉਣ ਦਾ ਕੰਮ ਕੀਤਾ, ਡੈਰੀ ਚੱਕ ਵਿਅਕਤੀ ਤੋਂ ਕਲੋਜ਼ ਕਰ। ਜਿਹੜਾ ਅਮਿਤ ਸ਼ਾਹ ਕੱਲ੍ਹ ਪਰਸੋਂ ਬੋਲੀ ਜਾਂਦਾ ਸੀ ਨਾ ਬਈ ਅੰਬੇਡਕਰ ਅੰਬੇਡਕਰ ਕਹਿ ਰਹੇ ਹੋ, ਮੈਂ ਕਹਿਣਾ ਬਾਬਾ ਸਾਹਿਬ ਕੋਲੇ ਇੰਨੇ ਪੜ੍ਹੇ ਤੇ ਇੰਨੀਆਂ ਡਿਗਰੀਆਂ ਸੀ, ਅਮਿਤ ਸ਼ਾਹ ਉਹਦੇ ਗਿੱਟਿਆਂ ਦੇ ਬਰਾਬਰ ਵੀ ਨਹੀਂ ਪੜ੍ਹਿਆ ਹੋਣਾ ਬਾਬਾ ਸਾਹਿਬ ਦੇ ਬਰਾਬਰ, ਜਿਹਦੇ ਪ੍ਰਤੀ ਉਹ ਬੋਲ ਰਿਹਾ ਸੀ। ਇਸ ਭਾਵਨਾ ਦੇ ਨਾਲ ਅੱਜ ਤੱਕ ਮਾਫੀ ਨਹੀਂ ਮੰਗੀ। ਤੇ ਤੁਹਾਨੂੰ ਮੈਂ ਆਮ ਆਦਮੀ ਪਾਰਟੀ ਦੀ ਵੀ ਮਾਨਸਿਕਤਾ ਬਾਬਾ ਸਾਹਿਬ ਪ੍ਰਤੀ ਦੱਸੀ ਹੈ। ਇਹ ਇਹਨਾਂ ਦੀ ਮਾਨਸਿਕਤਾ ਇਹ ਇਹ ਦੋ ਭਾਈਚਾਰਿਆਂ ਨੂੰ ਲੜਾਉਣਾ ਚਾਹੁੰਦੀਆਂ। ਇਹਦੇ ਵਿੱਚ ਗੁਰੂਆਂ ਨੇ ਗੁਰੂਆਂ ਦੀ ਵਿਚਾਰਧਾਰਾ ਲੈ ਕੇ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਚੱਲੇ ਹੋਏ ਸੀ। ਇਸ ਤਰ੍ਹਾਂ ਦਾ ਮੈਨੂੰ ਤਾਂ ਨਹੀਂ ਲੱਗਦਾ ਵੀ ਇਸ ਤਰ੍ਹਾਂ ਦਾ ਕੁਛ ਸੀ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਸਰਕਾਰ ਨੇ ਦੇਖਣਾ ਸੀ। ਸਰਕਾਰ ਫੇਲ ਹੋ ਰਹੀ ਆ, ਆਪਣਾ ਫੇਲੀਅਰ ਦੂਸਰੇ ਦੇ ਮਤਲਬ ਕਿ ਉਹ ਗੁਲਾਮੇ ਚ ਪਾਉਣ ਵਾਲੀ ਗੱਲ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹ ਤਾਂ ਪੁਰਾਣੇ ਮੈਂ ਕਹੂੰਗਾ ਮਾੜੀ ਮਾਨਸਿਕਤਾ ਦੇ ਬੰਦਿਆਂ ਨੇ ਯਾਰ ਸਾਨੂੰ ਦੂਰ ਕਰਤਾ। ਬਾਬਾ ਸਾਹਿਬ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਡਿਊਲ ਕਾਸਟ ਸਮਾਜ ਨੂੰ, ਉਸ ਸਮੇਂ ਮਾਸਟਰ ਤਾਰਾ ਸਿੰਘ ਸੀ, ਅੰਮ੍ਰਿਤ ਛਕਾਉਣ ਦਰਬਾਰ ਸਾਹਿਬ ਆਏ ਸੀ ਆਪ। ਉਹਨਾਂ ਨੇ ਕਿਹਾ ਸੀ ਕਿ ਸਾਰੇ ਧਰਮਾਂ ਦੀ ਮੈਂ ਸਟੱਡੀ ਕਰੀ ਆ, ਮੈਨੂੰ ਦੀ ਬੈਸਟ ਜੇ ਦੁਨੀਆ ਦਾ ਕੋਈ ਸਰਬੋਤਮ ਧਰਮ ਲੱਗਦਾ ਤਾਂ ਉਹ ਪਾਕ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਲੱਗਦਾ। ਤਾਂ ਉਹ ਤਾਂ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਔਰਤ ਨੂੰ ਸਨਮਾਨ ਦਿੱਤਾ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਹਿਣ ਦਾ ਮਤਲਬ ਜਿਹੜੀ ਔਰਤ, ਹਾਂ ਮਤਲਬ ਕਿ ਸੌਰੀ ਗੁਰੂ ਨਾਨਕ ਦੇਵ ਜੀ ਨੇ ਮਤਲਬ ਕਿ ਇੱਕ ਔਰਤ ਨੂੰ ਸਨਮਾਨ ਦੇਣ ਵਾਸਤੇ ਮਤਲਬ ਕਿ ਇੱਕ ਸੰਦੇਸ਼ ਭੇਜਿਆ ਸੀ ਕਿ ਔਰਤ ਜਿਹੜੀ ਔਰਤ ਰਾਜੇ ਮਹਾਰਾਜੇ ਜੰਮਦੀ ਆ, ਜਿਹੜੀ ਔਰਤ ਬੜੇ ਬੜੇ ਯੋਧੇ ਜੰਮਦੀ ਆ, ਬਈ ਉਹਨੂੰ ਵੀ ਬਰਾਬਰ ਦਾ ਸਨਮਾਨ ਦਿੱਤਾ ਜਾਵੇ।
ਗੁਰੂ ਨਾਨਕ ਦੇਵ ਜੀ ਨੇ,
ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੇ ਵੀ ਉਹ ਕੰਮ ਕੀਤਾ ਸੀ ਤੇ ਇਹ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਸੀ। ਮੈਂ ਕਹਿਣਾ ਇਹ ਸਰਕਾਰ ਆਪਣਾ ਆਪਣਾ ਮਤਲਬ ਕਿ ਫੇਲਪਣਾ ਲੁਕੋ ਕੇ ਦੂਜਿਆਂ ਨੂੰ ਮੜ੍ਹਨਾ ਚਾਹੁੰਦੀ ਆ। ਇਹ ਸਰਕਾਰ ਦੀ ਜ਼ਿੰਮੇਵਾਰੀ ਸੀ ਤੇ ਮੈਂ ਹੁਣ ਵੀ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਆਪਾਂ ਚਾਹੁੰਦੇ ਆ ਕਿ ਪੰਜਾਬ ਦਾ ਮਾਹੌਲ ਠੀਕ ਰਵੇ, ਉਹ ਜਿਹੜੇ ਉਹਦੇ ਮਗਰ ਜਿਹੜੇ ਉਹਦੇ ਵਿਅਕਤੀ ਸੀ ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਵੀ ਜਨਤਕ ਕੀਤਾ ਜਾਵੇ।
ਇੱਕ ਗੱਲ ਦੇਖਣਾ, ਕੱਲ ਉਹ ਦਿਨ ਸੀ ਜਿਹੜਾ ਸੰਵਿਧਾਨ ਦਾ ਦਿਹਾੜਾ, ਸੰਵਿਧਾਨ ਦੇ ਲਾਗੂ ਹੋਣ ਦਾ ਦਿਨ ਸੀ, ਤੇ ਬੁੱਤ ਤੇ ਵੀ ਉਹਦੇ ਤੇ ਹਮਲਾ ਹੋਇਆ ਜਿਹਨੇ ਸੰਵਿਧਾਨ ਬਣਾਇਆ ਹੈ। ਇਹ ਦੋ ਗੱਲਾਂ। ਦੂਜੇ ਪਾਸੇ ਇਸੇ ਦਿਨ ਸਿਕਿਉਰਿਟੀ ਬਹੁਤ ਟਾਈਟ ਹੁੰਦੀ ਹੈ, ਚਾਹੇ ਕੋਈ ਵੀ ਸ਼ਹਿਰ ਹੋਵੇ, ਮਤਲਬ ਡੀਜੀਪੀ ਵੀ ਗੇੜੇ ਮਾਰਦੇ ਆ, ਹੋਰ ਪੁਲਿਸ ਵੀ ਜਾਂਦੀ ਹੈ ਕਿ ਲਾ ਐਂਡ ਆਰਡਰ ਦੇਖਿਆ ਜਾਵੇ, ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਰਗਾ ਸ਼ਹਿਰ ਜਿੱਥੇ ਮਤਲਬ ਬਾਰਡਰ ਵੀ ਨਾਲ ਲੱਗਦਾ ਹੋਵੇ, ਸਾਰਾ ਕੁਝ ਹੋਵੇ, ਉੱਥੇ ਅਜਿਹੀ ਘਟਨਾ ਵਾਪਰ ਜਾਣੀ, ਉੱਥੇ ਅਜਿਹਾ ਸਭ ਕੁਝ ਹੋ ਜਾਣਾ, ਇਹ ਮਾਮਲਾ ਕੀ ਮਤਲਬ ਸਵਾਲ ਖੜੇ ਕਰਦਾ?
ਇਹ ਤਾਂ ਇੱਕ ਸੋਚੀ ਸਮਝੀ ਸਾਜ਼ਿਸ਼ ਆ। ਉਹ ਵਿਅਕਤੀ ਤਾਂ ਇੱਕ ਵਰਤਿਆ ਗਿਆ, ਮਾੜੀ ਮਾਨਸਿਕਤਾ ਦੇ ਆਦਮੀਆਂ ਨੇ ਉਹਨੂੰ ਇੱਕ ਯੂਜ਼ ਕੀਤਾ, ਉਹ ਤਾਂ ਇੱਕ ਸਿਰਫ ਹੱਥਕੰਡਾ ਸੀ। ਉਸੇ ਦਿਨ ਉਸੇ ਸੇਮ ਪੌੜੀਆਂ ਘਨ ਲੈ ਕੇ ਐਡਾ ਮਜ਼ਬੂਤੀ ਨਾਲ ਉਹ ਬੰਦਾ ਉੱਪਰ ਚੜ੍ਹਿਆ। ਇਹ ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਆ। ਜਿਹੜੀ ਤੁਸੀਂ ਗੱਲ ਕਰਦੇ ਹੋ, ਮੈਂ ਕਹਿਣਾ ਪੰਜਾਬ ਦਾ ਖੁਫੀਆ ਤੰਤਰ ਬੁਰੀ ਤਰ੍ਹਾਂ ਫੇਲ ਆ। ਮੈਂ ਤੁਹਾਡੇ ਚੈਨਲ ਤੇ ਵੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਕਿਸਾਨ ਯੂਨੀਅਨ ਦੇ ਆਗੂ ਨੇ, ਜਿੰਨੇ ਵੀ ਰਾਜਨੀਤਿਕ ਪਾਰਟੀਆਂ ਦੇ, ਆਪ ਦੀ ਸੇਫਟੀ ਆਪ ਕਰਨੀ ਸ਼ੁਰੂ ਕਰ ਦਿਓ ਸਰਕਾਰਾਂ ਦਾ, ਕਿਉਂਕਿ ਮੈਂ ਤਾਂ ਪਹਿਲੀ ਵਾਰ ਪੰਜਾਬ ਦੇਖਿਆ ਕਿ ਥਾਣਿਆਂ ਦੇ ਵਿੱਚ ਬਲਾਸਟ ਹੋਈ ਜਾਂਦੇ ਨੇ ਯਾਰ। ਥਾਣਿਆਂ ਦੇ ਵਿੱਚ ਬਲਾਸਟ ਹੋ ਕੇ ਤੇ ਜਦੋਂ ਸਵੇਰੇ ਇਹਨਾਂ ਦੇ ਸੀਨੀਅਰ ਅਧਿਕਾਰੀਆਂ ਦਾ ਸਟੇਟਮੈਂਟ ਆਉਂਦਾ ਕਿ ਪੁਰਾਣਾ ਵਹੀਕਲ ਖੜਿਆ ਸੀ ਉਹਦਾ ਟਾਇਰ ਪਾਟ ਗਿਆ। ਐਦੋਂ ਵੱਧ ਕੀ ਨਿਕੰਮੀ ਸਰਕਾਰ ਹੋਊਗੀ ਕਿ ਆਪਣਾ ਫੇਲੀਅਰ ਲੁਕਾਉਣ ਵਾਸਤੇ ਟਾਇਰ ਪਾਟ ਰਹੇ ਨੇ ਤੇ ਦੂਸਰੇ ਦਿਨ ਮਾਨਯੋਗ ਡੀਜੀਪੀ ਸਾਹਿਬ ਥਾਣੇ ਦਾ ਉਹਦਾ ਚੈੱਕਅਪ ਕਰਦੇ ਨੇ। ਬਈ ਹੁਣ ਟਾਇਰ ਪਾਟਿਆਂ ਦਾ ਵੀ ਡੀਜੀਪੀ ਸਾਹਿਬ ਮਤਲਬ ਕਿ ਨਿਰੀਖਣ ਕਰਨਗੇ। ਅੱਜ ਪੰਜਾਬ ਦੇ ਵਿੱਚ ਗੈਂਗਸਟਰਵਾਦ ਭਾਰੂ ਆ। ਪਤਾ ਨਹੀਂ ਕਿੰਨੇ ਵੱਡੇ ਫੈਕਟਰੀਆਂ ਦੇ ਮਾਲਕ, ਕਿੰਨੇ ਧਨਾੜ ਖੂਫੀਆ ਤੌਰ ਤੇ ਹੀ ਉਹ ਉਹ ਜਿਹੜੇ ਗੈਂਗਸਟਰ ਨੇ ਉਹਨਾਂ ਦੀਆਂ ਉਹ ਚਿੱਟੀਆਂ, ਉਹਨਾਂ ਦੀਆਂ ਉਹ ਫਰੌਤੀਆਂ ਪੂਰੀਆਂ ਕਰ ਰਹੇ ਨੇ ਆਪਦੇ ਬੱਚਿਆਂ ਦਾ ਭਵਿੱਖ ਦਾਅ ਤੇ ਲਾ ਕੇ, ਕਿਉਂਕਿ ਜਿਹਨੂੰ ਕੋਈ ਧਮਕੀ ਆਉਂਦੀ ਹੈ, ਹਨਾ, ਸਰਕਾਰ ਤਾਂ ਹਰ ਫਰੰਟ ਤੇ ਫੇਲ ਆ, ਤੁਹਾਨੂੰ ਆਪਣਾ ਆਪ ਸੰਭਾਲਣਾ ਪਵੇਗਾ। ਇਸ ਕਰਕੇ ਮੈਂ ਕਹਿ ਸਕਦਾ ਕਿ ਪੰਜਾਬ ਦਾ ਖੁਫੀਆ ਤੰਤਰ ਬੁਰੀ ਤਰ੍ਹਾਂ ਫੇਲ ਆ। ਸਰਕਾਰ ਤੋਂ ਸਾਡੀ ਮੰਗ ਆ ਕਿ ਜਿੰਨੇ ਵੀ ਸਟੈਚੂ ਲੱਗੇ ਹੋਏ ਨੇ ਜਾਂ ਜਿੱਥੇ ਵੀ ਇਸ ਤਰ੍ਹਾਂ ਦੇ ਕੋਈ ਰਹਿਬਰ ਦਾ ਸਟੈਚੂ ਆ, ਕੋਈ ਫੋਟੋ ਲੱਗੀ ਹੋਈ ਆ, ਉਹਦੀ ਸੁਰੱਖਿਆ ਕਰਨੀ ਸਰਕਾਰ ਯਕੀਨੀ ਬਣਾਵੇ।
ਇੱਕ ਗੱਲ ਮੈਂ ਪੁੱਛਣੀ ਚਾਹਣਾ, ਜੇ ਡਾਕਟਰ ਭੀਮ ਰਾਓ ਅੰਬੇਦਕਰ ਨਾ ਹੁੰਦੇ, ਉਹ ਨਾ ਆਉਂਦੇ, ਉਹ ਨਾ ਇਹ ਸਾਰਾ ਕੁਝ ਕਰਦੇ, ਜਾਂ ਜਿਸ ਹਾਲਾਤਾਂ ਦੇ ਵਿੱਚ ਉਹ ਪੜ੍ਹ ਕੇ ਆ ਸਭ ਕੁਝ ਕੀਤਾ, ਤੁਸੀਂ ਆਪਣੇ ਆਪ ਨੂੰ ਅੱਜ ਕਿੱਥੇ ਮੰਨਦੇ ਹੋ ਜੇ ਉਹ ਨਾ ਹੁੰਦੇ?
ਬਾਬਾ, ਤੁਹਾਡਾ ਸਵਾਲ ਕਾਬਲੇ ਤਾਰੀਫ ਸਵਾਲ ਆ। ਮੈਂ ਕਹਿਣਾ ਅੱਜ ਵੀ ਗਲਾਂ ਦੇ ਵਿੱਚ ਕੁੱਜੇ ਬੰਨੇ ਹੋਣੇ ਸੀ, ਅੱਜ ਵੀ ਲੱਕਾਂ ਦੇ ਵਿੱਚ ਰੱਸੀਆਂ ਬੰਨ੍ਹ ਕੇ ਮਗਰ ਝਾੜੂ ਬੰਨੇ ਹੋਣੇ ਸੀ, ਅੱਜ ਵੀ ਅਸੀਂ ਬਰਾਬਰਤਾ ਦੀ, ਅੱਜ ਵੀ ਅਸੀਂ ਮੰਦਰਾਂ ਦੇ ਵਿੱਚ ਨਹੀਂ ਜਾ ਸਕਣਾ ਸੀ ਕਿ ਉਸ ਸਮੇਂ ਮੰਦਰਾਂ ਦੇ ਵਿੱਚ ਵੀ ਬੈਨ ਸੀ, ਕਿਉਂਕਿ ਜਾਤੀ ਗੁਰੂ ਨੇ ਤਾਂ ਸਭ ਨੂੰ ਇੱਕ ਕੀਤਾ।
ਪਰ ਮਨੂ ਸਿਮਰਤੀ ਤਹਿਤ ਜਾਤਾਂ ਦੇ ਵਿੱਚ ਵੰਡ ਕੇ ਸਾਨੂੰ ਸਮਾਜ ਤੌਰ ਤੇ ਜੋੜਿਆ ਗਿਆ। ਇਸ ਕਰਕੇ ਬਹੁਤ ਮਾੜੀ ਹਾਲਤ ਹੋਣੀ ਸੀ, ਇਕੱਲੀ ਸਾਡੀ ਨਹੀਂ ਹੋਣੀ ਸੀ, ਔਰਤ ਦੀ ਉਦੋਂ ਵੀ ਜ਼ਿਆਦਾ ਮਾੜੀ ਹਾਲਤ ਹੋਣੀ ਸੀ। ਔਰਤ ਚਾਹੇ ਕਿਸੇ ਵੀ ਵਰਗ ਦੀ ਹੁੰਦੀ, ਕਿਸੇ ਵੀ ਜਾਤੀ ਦੀ ਹੁੰਦੀ, ਉਹਦਾ ਵੀ ਬੜਾ ਮਤਲਬ ਕਿ ਜਿਹੜਾ ਇਤਿਹਾਸ ਸੀ ਬੜਾ ਪਹਿਲਾਂ ਵੀ ਦੁਖਿਆ ਭਰਿਆ ਰਹਿੰਦਾ ਸੀ। ਇੱਥੋਂ ਤੱਕ ਕਿ ਔਰਤਾਂ ਆਪਦੇ ਸਤਨ ਵੀ ਨਹੀਂ ਢੱਕ ਸਕਦੀਆਂ ਸੀ ਉਹ ਸਮਿਆਂ ਦੇ ਵਿੱਚ। ਇਹ ਵੀ ਸੰਵਿਧਾਨ ਦੀ ਬਦੌਲਤ ਹੀ ਹੱਕ ਮਿਲੇ ਨੇ। ਔਰਤ ਨੂੰ ਆਪਣੀ ਆਜ਼ਾਦੀ ਜੇ ਮਿਲੀ ਆ, ਉਹ ਸੰਵਿਧਾਨ ਕਰਕੇ ਮਿਲੀ ਆ। ਜੇ ਕਿਸਾਨ ਨੂੰ ਭੂਮੀ ਦੇ ਹੱਕ ਮਿਲੇ ਨੇ, ਰਜਿਸਟਰੀਆਂ ਕਰਾਉਣ ਦਾ ਹੱਕ ਮਿਲਿਆ, ਉਹ ਵੀ ਸੰਵਿਧਾਨ ਕਰਕੇ ਮਿਲਿਆ। ਤੇ ਇਹਨਾਂ ਨੇ ਤਾਂ ਮੈਂ ਕਹਿਣਾ ਸਾਰੇ ਵਰਗਾਂ ਨੂੰ ਲਤਾੜ ਦੇਣਾ ਸੀ। ਕਲਪਨਾ ਕਰਕੇ ਵੀ ਡਰ ਲੱਗਦਾ ਜੇ ਬਾਬਾ ਸਾਹਿਬ ਇਤਿਹਾਸ ਦੇ ਵਿੱਚ ਜੇ ਚੌਦਾਂ ਅਪ੍ਰੈਲ ਨਾ ਆਉਂਦੀ, ਚੌਦਾਂ ਅਪ੍ਰੈਲ ਨੂੰ ਉਹਨਾਂ ਦਾ ਜਨਮ ਹੋਇਆ ਸੀ, ਉਹ ਹੀਰਾ ਨਾ ਜੰਮਦਾ, ਹੀਰਾ ਉਹ ਸੰਵਿਧਾਨ ਨਾ ਲਿਖਦਾ, ਕਿਉਂਕਿ ਉਹਨਾਂ ਨੇ ਸਕੂਲਾਂ ਦੇ ਬਾਹਰ ਬੈਠ ਬੈਠ ਕੇ ਪੜ੍ਹਾਈ ਕੀਤੀ ਸੀ। ਛੱਪੜਾਂ ਦਾ ਪਾਣੀ ਤੱਕ ਬਾਬਾ ਸਾਹਿਬ ਨੂੰ ਪੀਣਾ ਪਿਆ ਸੀ। ਜਿੰਨੀਆਂ ਦੂਸਰੀਆਂ ਕੰਟਰੀਆਂ ਬਾਬਾ ਸਾਹਿਬ ਦਾ ਇੰਨਾ ਸਨਮਾਨ ਕਰਦੀਆਂ, ਜੇ ਕਿਤੇ ਉਹ ਹੀਰਾ ਸਾਡੇ ਕੋਲੇ ਹੁੰਦਾ, ਸਾਡੇ ਕੋਲੇ ਰਹਿੰਦਾ, ਜਿੱਥੇ ਸਾਡਾ ਦੇਸ਼ ਖੜਿਆ ਇਦੋਂ ਚਾਰ ਗੁਣਾ ਅੱਗੇ ਹੋਣਾ ਸੀ। ਤੇ ਅਫਸੋਸ ਉਹ ਭਾਰਤ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਨਾਲ ਇਸ ਤਰ੍ਹਾਂ ਦਾ ਹਾਲਾਤ ਹੋ ਰਿਹਾ। ਇਹ ਬੜਾ ਦੁਖਾਂਤ ਆ, ਜਿਹੜਾ ਉਹ ਪਾਪੀ ਰੂਹ, ਪਾਪੀ ਬੰਦਾ ਇੱਕ ਇੱਕ ਘਣ ਬਾਬਾ ਸਾਹਿਬ ਦੇ ਮਾਰ ਰਿਹਾ ਸੀ, ਧਰਮ ਨਾਲ ਐਂ ਲੱਗਦਾ ਸੀ ਜਿਵੇਂ ਆਪਦੀ ਹਿੱਕ ਤੇ ਵੱਜ ਰਿਹਾ, ਆਪਦੀ ਹਿੱਕ ਤੇ ਵੱਜ ਰਿਹਾ। ਮੈਂ ਤੁਹਾਡੇ ਚੈਨਲ ਤੇ ਫੇਰ ਕਹਿਣਾ ਕਿ ਜੇ ਇਹ ਜਿਹੀ ਮਾੜੀ ਮਾਨਸਿਕਤਾ ਵਾਲੇ ਬੰਦੇ ਅਨਾਉਂਸ ਕਰਕੇ ਜ਼ਰੂਰ ਜਾਣ ਕਿ ਅਸੀਂ ਆਹ ਹਰਕਤ ਕਰਨ ਲੱਗੇ ਆ, ਜਿਹੜੇ ਹੱਥਾਂ ਨਾਲ ਇਹ ਕਰਨਗੇ ਨਾ, ਉਹ ਹੱਥ ਮੈਂ ਕਹਿਣਾ ਮੋਢਿਆਂ ਦੇ ਨਾਲ ਅਸੀਂ ਰਹਿਣ ਨਹੀਂ ਦਿੰਦੇ। ਇੱਕ ਵਾਰ ਸਾਨੂੰ ਉਹ ਜ਼ਰੂਰ ਸੁਚੇਤ ਕਰਕੇ ਜਾਣ। ਧੰਨਵਾਦ ਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕੀਤੀ ਬਾਈ ਕੁਲਦੀਪ ਸਰਦੂਲਗੜ੍ਹ ਦੇ ਨਾਲ। ਮਨ ਨੂੰ ਠੇਸ ਪਹੁੰਚੀ ਹੈ, ਕਹਿੰਦੇ ਸਾਡੇ ਜਿਹੜਾ ਘਣ ਬਾਬਾ ਸਾਹਿਬ ਦੇ ਵੱਜ ਰਿਹਾ ਸੀ ਉਹ ਸਾਡੀ ਹਿੱਕ 'ਚ ਹੀ ਵੱਜ ਰਿਹਾ ਸੀ। ਅਜਿਹੇ ਬੰਦਿਆਂ ਨੂੰ ਸਬਕ ਸਿਖਾਉਣਾ ਹੈ, ਪਰ ਨਾਲ ਹੀ ਉਹਨਾਂ ਨੇ ਸਰਕਾਰ ਨੂੰ ਵੀ ਟਾਰਗੇਟ ਕੀਤਾ ਕਿ ਸਰਕਾਰਾਂ ਬਾਬਾ ਸਾਹਿਬ ਨੂੰ ਸਮੇਂ-ਸਮੇਂ ਦੀਆਂ ਸਰਕਾਰਾਂ, ਕਾਂਗਰਸ ਦੀ ਸਰਕਾਰ, ਬੀਜੇਪੀ ਸਰਕਾਰ, ਆਪ ਦੀ ਸਰਕਾਰ, ਨਾਮ ਨੂੰ ਜ਼ਰੂਰ ਵਰਤ ਜਾਂਦੀਆਂ, ਪਰ ਅਸਲ ਦੇ ਵਿੱਚ ਉਹਨਾਂ ਸਾਰਿਆਂ ਨੇ ਬਾਬਾ ਸਾਹਿਬ ਨਾਲ ਧੋਖਾ ਹੀ ਕੀਤਾ, ਉਹਨਾਂ ਦੇ ਵਿਚਾਰਾਂ ਨਾਲ ਧੋਖਾ ਕੀਤਾ, ਉਹਨਾਂ ਦੀਆਂ ਗੱਲਾਂ ਨਾਲ ਧੋਖਾ ਕੀਤਾ। ਤਾਂ ਇਹ ਸਰਕਾਰਾਂ ਬਾਬਾ ਸਾਹਿਬ ਦੀਆਂ ਨਾ ਪਹਿਲਾਂ ਹੋਈਆਂ, ਨਾ ਕਦੇ ਅੱਗੇ ਹੋਣਗੀਆਂ। ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਕੁਝ ਸਾਨੂੰ ਉਹ ਦੇ ਗਏ ਨੇ, ਜਿਹੜਾ ਕੁਝ ਸਾਨੂੰ ਜਿਹੜਾ ਗਰੀਬ ਵਰਗ ਨੂੰ, ਐਸਸੀ ਵਰਗ ਨੂੰ ਦੇ ਗਏ ਨੇ, ਔਰਤਾਂ ਨੂੰ ਦੇ ਗਏ ਨੇ, ਜੇ ਬਾਬਾ ਸਾਹਿਬ ਨਾ ਹੁੰਦੇ ਤਾਂ ਅੱਜ ਸਾਡੇ ਹਾਲਾਤ ਬਹੁਤ ਬੁਰੇ ਹੋਣੇ ਸੀ।